ਆ ਤੇ ਮੈਂ ਮੁੱਖ ਮੰਤਰੀ ਨੂੰ ਕਹਿੰਦਾ, ਤੂੰ ਨਹੀਂ ਜਿੱਤਣਾ, ਤੂੰ ਪੰਜਾਬ ਦੀ ਕੀ ਗੱਲ ਕਰਦਾ ਯਾਰ? ਜਿਹੜਾ ਮੁੱਖ ਮੰਤਰੀ ਮੈਰਿਜ ਪੈਲੇਸ 'ਚ ਮੀਟਿੰਗ ਕਰਦਾ, ਇਹਦਾ ਮਤਲਬ ਸਾਰੇ ਹੀ ਮਨਰੇਗਾ ਵਾਲੇ ਤੇ ਜਾਂ ਦੂਸਰੇ ਹੀ ਬੈਠੇ ਹੁੰਦੇ ਨੇ, ਇਹਦੇ ਚੁਟਕਲੇ ਸੁਣਨ ਜਾਂਦੇ ਨੇ। ਤੇ ਇਹੋ ਜਿਹੇ ਹਾਲਾਤ ਬਣ ਗਏ, ਇਹਨਾਂ ਚੁਟਕਲੇ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਆਪਾਂ ਵੜਨ ਦੇਣਾ। ਇਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੀ ਬਰਬਾਦੀ ਕੀਤੀ ਆ। ਅੱਜ ਇੱਕ ਬੜਾ ਵਧੀਆ ਪੂਰੇ ਪੰਜਾਬ 'ਚ ਸੁਨੇਹਾ ਜਾਣਾ ਕਿ ਕਾਂਗਰਸ ਜਿਹੜੀ ਆ ਮਜ਼ਬੂਤ ਹੈ ਤੇ ਕਾਂਗਰਸ ਹੋਰ ਮਜ਼ਬੂਤ ਹੋ ਕੇ ਨਿਕਲੇਗੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਇਹ ਆਪਾਂ ਅੱਜ ਇੱਕੋ ਹੀ ਸੰਦੇਸ਼ ਲੈ ਕੇ ਜਾਣਾ ਕਿ ਕਾਂਗਰਸ ਮਜ਼ਬੂਤ ਹੋਏਗੀ, ਪੰਜਾਬ ਜਿੱਤੇਗੀ ਤੇ ਪੰਜਾਬ ਬਚੇਗਾ। ਨਹੀਂ ਤੇ ਪੰਜਾਬ ਪਹਿਲਾਂ ਉਹਨੇ ਬੇਅਦਬੀਆਂ 'ਚ ਰੋੜੇ ਪਾ ਦਿੱਤਾ ਸੀ ਤੇ ਇਹਨੇ ਪੰਜਾਬ ਗੈਂਗਸਟਰਾਂ ਦੇ ਹੱਥਾਂ 'ਚ ਦੇ ਦਿੱਤਾ। ਇਸ ਪੰਜਾਬ ਨੂੰ ਬਚਾਉਣਾ ਸੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਬੇ ਜੀ। ਤੁਸੀਂ ਜਿਸ ਤਰ੍ਹਾਂ ਤੁਹਾਡੇ ਵਰਕਰ ਆਏ, ਇੰਨੀ ਗਰਮੀ 'ਚ ਬੈਠੇ ਹੋ ਤੁਸੀਂ ਸਾਰੇ, ਸਾਡੀ ਭੈਣ, ਤੁਸੀਂ ਹੁਸ਼ਿਆਰਪੁਰ ਸਾਰਾ ਡਿਸਟ੍ਰਿਕਟ, ਆਪਾਂ ਅੱਜ ਨੀਂਹ ਬੰਨ੍ਹ ਦਿੱਤੀ ਆ ਕਿ ਹੁਸ਼ਿਆਰਪੁਰ 'ਚੋਂ ਇੱਕ ਸੀਟ ਵੀ ਕਿਸੇ ਦੂਸਰੀ ਪਾਰਟੀ ਨੂੰ ਜਾਏਗੀ, ਉਹ ਕਾਂਗਰਸ ਨੂੰ ਆਏਗੀ। ਸੋ ਵਾਹਿਗੁਰੂ ਜੀ ਕਾ ਖਾਲਸਾ। ਯਾਰ ਆਏ ਤੁਸੀਂ ਅਕਾਲੀ ਦਲ 'ਚ ਹੋ, ਹੈਂ? ਕੀ ਗੱਲ ਆ? ਹੈਂ? ਨਹੀਂ ਨਹੀਂ, ਉਹ ਆਪਾਂ ਜੈਕਾਰਾ ਆਪਣਾ ਉਹੋ ਹੀ ਰੱਖਣਾ, ਠੀਕ ਹੈ ਕਿ ਨਹੀਂ? ਹੈਂ, ਤੁਸੀਂ ਤੇ ਇੱਥੇ ਰੰਧਾਵਿਆਂ ਦਾ ਵੀ ਵਾਹਵਾ ਪਿੰਡ ਹੈਗੇ ਨੇ, ਹੈਗੇ ਆ ਨਾ? ਕਿਉਂ ਜਸਵੰਤ ਸਿੰਘ ਹੈਗੇ ਆ ਨਾ? ਬੈਠੇ ਬੈਠੇ ਦਸ ਪੰਦਰਾਂ ਪਿੰਡ ਹੈਗੇ ਨੇ ਇੱਥੇ, ਜ਼ਿਆਦਾ ਨੇ। ਤੇ ਵੇਖ ਲਓ ਹੁਣ ਰੰਧਾਵੇ ਦੀ ਲਾਜ ਰੱਖਣੀ ਆ। ਉਹਨਾਂ ਦਾ ਪ੍ਰਧਾਨ ਹੈ ਵੀ ਹੈ ਕਿ ਨਹੀਂ ਪਤਾ ਨਹੀਂ। ਕਦੀ ਉਹ ਕਹਿ ਦਿੰਦਾ ਮੈਂ ਤੇ ਅਸਤੀਫਾ ਦੇ ਦਿੱਤਾ, ਜਦੋਂ ਮਰਜ਼ੀ ਪ੍ਰਧਾਨ ਬਣਾ ਦਿਓ। ਉਹ ਆਪਣੀ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ, ਉਹ ਨਹੀਂ ਬਣੇਗਾ। ਪੰਜਾਬ 'ਚ ਕੰਧ ਤੇ ਲਿਖਿਆ ਕਿ ਪੰਜਾਬ ਦੇ ਵਿੱਚ ਇੱਕ ਵੀ ਬੀਜੇਪੀ ਦਾ ਐਮਐਲਏ ਨਹੀਂ ਬਣੇਗਾ। ਪੰਜਾਬੀ ਕਦੀ ਮਾਫ ਨਹੀਂ ਕਰਨਗੇ ਬੀਜੇਪੀ ਜੋ ਉਹਨਾਂ ਨੇ ਕੀਤਾ, ਜੋ ਦਿੱਲੀ ਦੇ ਵਿੱਚ ਉਹਨਾਂ ਕੀਤਾ, ਜੋ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਹੁਣ ਰੋਲਣ ਦਾ ਕੋਸ਼ਿਸ਼ ਕੀਤੀ ਤੇ ਇਸ ਮੁੱਖ ਮੰਤਰੀ ਨੇ ਥੁੱਕ ਕੇ ਛੱਡਿਆ ਜਿਹਦਾ ਪ੍ਰਧਾਨ ਮੰਤਰੀ ਨੇ ਕੀਤਾ। ਤਗੜੇ ਹੋਵੋ, ਆ ਬਾਰਡਰ ਹੀ ਵਿੱਚ ਇੱਕ ਚੀਜ਼ ਤੇ ਹੁਸ਼ਿਆਰਪੁਰ ਵਾਲਿਓ ਇੱਕ ਤੇ ਪ੍ਰਣ ਕਰ ਲਓ ਕਿ ਜਿਵੇਂ ਪਹਿਲਾਂ ਹੁਸ਼ਿਆਰਪੁਰ ਚੋਂ ਇੱਕ ਸੀਟ ਵੀ ਕਦੀ ਕਿਸੇ ਪਾਰਟੀ ਨੂੰ ਨਹੀਂ ਸੀ ਜਾਂਦੀ, ਸਾਰੀ ਦੀ ਸਾਰੀ ਕਾਂਗਰਸ ਨੂੰ ਜਾਂਦੀ ਸੀ। ਮਿੱਕੀ ਜੀ, ਇਹ ਇਕੱਠੇ ਹੋ ਕੇ ਤੁਰ ਪਵੋ ਹੁਣ। ਆਰੀਆ ਜੀ, ਹੈਂ, ਅੱਜ ਲਿਸ਼ਕੇ ਪੂਰੇ ਹੋ ਤੇ ਕਾਂਗਰਸ ਤਕੜੀ ਕਰਨੀ ਹੁਣ। ਇਹ ਕੋਈ ਸੀਟ ਨਹੀਂ ਲੱਭਣੀ ਵੀ ਇਹਨਾਂ ਨੂੰ, ਬੀਜੇਪੀ ਨੂੰ ਤੇ ਜਾਂ ਆਮ ਆਦਮੀ ਪਾਰਟੀ ਨੂੰ। ਇੱਕ ਵਾਰ ਮਾਂਜਾ ਫੇਰ ਦਿਓ। ਇਹਨਾਂ ਪੰਜਾਬ ਖਤਮ ਕਰਤਾ। ਸਭ ਤੋਂ ਵੱਧ ਜੇ ਕਾਂਗਰਸ ਮਜ਼ਬੂਤ ਹੁੰਦੀ ਸੀ ਤੇ ਉਹ ਦੁਆਬੇ 'ਚ ਕਾਂਗਰਸ ਮਜ਼ਬੂਤ ਹੁੰਦੀ, ਜਿਹਦੇ ਤੋਂ ਸਾਡੀ ਸਰਕਾਰ ਬਣਦੀ ਸੀ ਕਾਂਗਰਸ। ਤੇ ਉਸੇ ਤਰ੍ਹਾਂ ਹੀ ਆਪਾਂ ਹੁਣ ਫੇਰ ਸਿੱਧੇ ਪਾਸੇ ਪ੍ਰਧਾਨ ਜੀ, ਜਦੋਂ ਮਾਝਾ ਤੇ ਦੁਆਬਾ ਚੱਲਦਾ ਸੀ ਤੇ ਜਿਹੜਾ ਮਾਲਵਾ ਸੀ ਉਹ ਵੀ ਨਾਲ ਕਾਂਗਰਸ ਦੇ ਖੜਾ ਹੁੰਦਾ ਸੀ। ਸਤੱਤਰ ਅਠੱਤਰ ਸੀਟਾਂ ਅਸੀਂ ਪੰਜਾਬ ਚੋਂ ਜਿੱਤਦੇ ਸੀ। ਐਤਕੀ ਬਾਨਵੇਂ ਤਰਿਆਨਵੇਂ ਤੇ ਨਹੀਂ ਕਹਿੰਦਾ, ਪਰ ਅੱਸੀ ਜ਼ਰੂਰ ਪੰਜਾਬ ਚੋਂ ਜਿੱਤਾਂਗੇ ਅਸੀਂ, ਕਿਉਂਕਿ ਆਪੋਜੀਸ਼ਨ ਵੀ ਚਾਹੀਦੀ ਆ।